ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਾਈ ਸੇਵਾ ਸਿੰਘ ਜੀ ਦੀ। ਸਰਦਾਰ ਕਿਸ਼ਨ ਸਿੰਘ ਜੀ ਜ਼ਿਲ੍ਹਾ ਲਾਹੌਰ, ਤਹਿਸੀਲ ਚੂਨੀਆਂ, ਪਿੰਡ ਗੱਜਣ ਸਿੰਘ ਵਾਲੇ ਦੇ ਰਹਿਣ ਵਾਲੇ ਸਨ। ਦੇਸ਼ ਦੀ ਵੰਡ ਵੇਲੇ ਪਾਕਿਸਤਾਨ ਛੱਡ ਕੇ ਇੱਧਰ ਹਿੰਦੁਸਤਾਨ ਵਿੱਚ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਮੋਗਾ, ਪਿੰਡ ਦੋਸਾਂਝ ਆ ਠਹਿਰੇ, ਜੋ ਮੋਗੇ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਹੈ। ਸਰਦਾਰ ਕਿਸ਼ਨ ਸਿੰਘ ਦੇ ਪਹਿਲਾਂ ਅਨੂਪ ਸਿੰਘ, ਦੂਜੇ ਅਮਰੀਕ ਸਿੰਘ, ਤੀਸਰੇ ਨੰਬਰ ਤੇ ਮੁੰਡਾ ਸੇਵਾ ਸਿੰਘ ਹੋਇਆ। ਜਿਸ ਵੇਲੇ ਇਹ ਇੱਕ ਸਾਲ ਦਾ ਹੋਇਆ ਤਾਂ ਇਸ ਨੂੰ ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ। ਬੁਖਾਰ ਜ਼ਿਆਦਾ ਹੋਣ ਕਰਕੇ ਮਰੋੜ ਅਤੇ ਉਛਾਲੀ ਵੀ ਲੱਗ ਗਈ। ਜਿਹੜੀ ਦਵਾਈ ਦੇਣ ਉਹ ਉਛਾਲੀ ਨਾਲ ਬਾਹਰ ਆ ਜਾਵੇ, ਜੇ ਉਹ ਦਵਾਈ ਅੰਦਰ ਠਹਿਰੇ ਤਾਂ ਮਰੋੜਾਂ ਰਾਹੀਂ ਚਲੀ ਜਾਵੇ। ਦਵਾਈ ਤੋਂ ਬਿਨਾਂ ਇਲਾਜ ਕਿਵੇਂ ਹੋਵੇ? ਮਰੋੜ ਠੰਡੀ ਦਵਾਈ ਨਾਲ ਬੰਦ ਹੁੰਦੇ ਹਨ। ਠੰਡੀ ਦਵਾਈ ਬੁਖਾਰ ਨੂੰ ਮਾੜੀ ਹੈ। ਬੁਖਾਰ ਗਰਮ ਦਵਾਈ ਨਾਲ ਉਤਰਦਾ ਹੈ। ਗਰਮ ਦਵਾਈ ਨਾਲ ਮਰੋੜ ਤੇਜ਼ ਹੁੰਦੇ ਹਨ। ਸੋ ਬੁਖਾਰ, ਮਰੋੜ, ਉਛਾਲੀ ਜੇ ਤਿੰਨ ਇਕੱਠੇ ਹੋ ਜਾਣ, ਇਸ ਨੂੰ ਤ੍ਰਿਦੋਸ਼ ਕਹਿੰਦੇ ਹਨ। ਇਸ ਨੂੰ ਕੋਈ ਕਾਮਲ ਡਾਕਟਰ ਹੀ ਠੀਕ ਕਰ ਸਕਦਾ ਹੈ। ਇਸ ਤਰ੍ਹਾਂ ਸੇਵਾ ਸਿੰਘ ਬਹੁਤ ਹੀ ਢਿੱਲਾ ਹੋ ਗਿਆ। ਮੋਗੇ ਦੇ ਕਈ ਡਾਕਟਰਾਂ ਤੋਂ ਇਲਾਜ ਕਰਵਾਇਆ। ਇਸ ਦੀ ਬਿਮਾਰੀ ਜ਼ਿਆਦਾ ਹੀ ਵੱਧਦੀ ਗਈ, ਜਿਸ ਕਰਕੇ ਘਰ ਦੇ ਸਾਰੇ ਹੀ ਔਖੇ ਹੋ ਗਏ। ਇਹਨਾਂ ਨੂੰ ਕਿਸੇ ਨੇ ਸਮਝਾਇਆ ਕਿ ਤੁਸੀਂ ਮੁੰਡੇ ਨੂੰ ਨਾਨਕਸਰ ਬਾਬਾ ਈਸ਼ਰ ਸਿੰਘ ਜੀ ਕੋਲ ਲੈ ਜਾਓ। ਸਰਦਾਰ ਕਿਸ਼ਨ ਸਿੰਘ ਅਤੇ ਮਾਤਾ ਤੇਜ਼ ਕੌਰ ਮੁੰਡੇ ਨੂੰ ਨਾਨਕਸਰ ਲੈ ਆਏ, ਜਿੱਥੇ ਹੁਣ ਨਿੱਤ ਦਾ ਦੀਵਾਨ ਸਜਦਾ ਹੈ। ਇੱਥੇ ਤੌਲੀਆ ਵਿਛਾ ਕੇ ਪਾ ਦਿੱਤਾ ਅਤੇ ਮਨ ਵਿੱਚ ਬੇਨਤੀ ਕੀਤੀ, ਬਾਬਾ ਜੀ, ਮੁੰਡੇ ਨੂੰ ਠੀਕ ਕਰੋ। ਅਸੀਂ ਇਸ ਨੂੰ ਇੱਥੇ ਨਾਨਕਸਰ ਹੀ ਛੱਡ ਦੇਵਾਂਗੇ। ਮੁੰਡਾ ਸੇਵਾ ਸਿੰਘ ਲਿਟਦਾ ਲਿਟਦਾ ਪੁੱਠਾ ਹੋ ਕੇ ਪੈ ਗਿਆ, ਪਰ ਬੁਖਾਰ ਨਾਲ ਬੇਹੋਸ਼ੀ ਵਿੱਚ ਹੈ। ਪਿਆਰੇ ਬਾਬਾ ਜੀ ਅੰਦਰੋਂ ਆਏ। ਆਉਣ ਸਾਰ ਮੁੰਡੇ ਨੂੰ ਚਰਨ ਨਾਲ ਸਿੱਧਾ ਕਰਕੇ ਪੁੱਛਿਆ, ਇਹ ਕਿਸ ਦਾ ਮੁੰਡਾ ਹੈ? ਤਾਂ ਸਰਦਾਰ ਕਿਸ਼ਨ ਸਿੰਘ ਨੇ ਬੇਨਤੀ ਕੀਤੀ, ਜੀ ਇਹ ਸਾਡਾ ਮੁੰਡਾ ਹੈ ਜੋ ਬਹੁਤ ਜ਼ਿਆਦਾ ਬਿਮਾਰ ਹੈ। ਕਈ ਡਾਕਟਰਾਂ ਤੋਂ ਇਲਾਜ ਕਰਾਇਆ ਹੈ, ਇਹ ਠੀਕ ਨਹੀਂ ਹੋਇਆ। ਹੁਣ ਆਪ ਜੀ ਕਿਰਪਾ ਕਰੋ। ਕਿਰਪਾ ਕਰੋ ਠੀਕ ਹੋ ਜਾਵੇ। ਜਦੋਂ ਇਹ ਤਕੜਾ ਹੋ ਗਿਆ, ਮੈਂ ਇਸ ਨੂੰ ਇੱਥੇ ਨਾਨਕਸਰ ਹੀ ਤੁਹਾਡੇ ਚਰਨਾਂ ਵਿੱਚ ਛੱਡ ਦੇਵਾਂਗਾ। ਬਾਬਾ ਜੀ ਨੇ ਫਿਰ ਚਰਨ ਲਾ ਕੇ ਬਚਨ ਕੀਤਾ, ਇਹ ਠੀਕ ਤਾਂ ਹੈ, ਇਸ ਨੇ ਠੀਕ ਹੋ ਕੇ ਇੱਥੇ ਹੀ ਕੀਰਤਨ ਕਰਿਆ ਕਰਨਾ ਹੈ। ਹੁਣ ਤੁਸੀਂ ਇਸ ਨੂੰ ਸਾਂਭਦੇ ਹੋ, ਕਿਸੇ ਸਮੇਂ ਇਹ ਤੁਹਾਨੂੰ ਸਾਂਭੇਗਾ, ਤੁਹਾਡੇ ਸਾਰੇ ਹੀ ਪਰਿਵਾਰ ਨੂੰ ਗੁਰੂ ਨਾਲ ਜੋੜੇਗਾ। ਤੁਸੀਂ ਡਰੋ ਨਾ, ਇਹ ਠੀਕ ਹੈ। ਅਜੇ ਕੁਝ ਸਮਾਂ ਘਰ ਲੈ ਜਾਵੋ, ਇੱਥੋਂ ਸਰੋਵਰ ਵਿੱਚੋਂ ਅੰਮ੍ਰਿਤ ਲੈ ਜਾਵੋ। ਕੁਝ ਨਿੱਤ ਛਕਾ ਦਿੱਤਾ ਅਤੇ ਕਿਤੇ ਇਸ਼ਨਾਨ ਵੀ ਕਰਾ ਦਿੱਤਾ। ਇਹ ਬਾਬਾ ਜੀ ਦਾ ਬਚਨ ਮੰਨ ਕੇ ਬੱਚੇ ਨੂੰ ਘਰ ਲੈ ਆਏ। ਸੇਵਾ ਸਿੰਘ ਠੀਕ ਹੋਣਾ ਸ਼ੁਰੂ ਹੋ ਗਿਆ। ਠੀਕ ਹੁੰਦਾ ਬਿਲਕੁਲ ਹੀ ਠੀਕ ਹੋ ਗਿਆ। ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਬਾਅਦ ਇਸ ਦੇ ਪਿਤਾ ਸਰਦਾਰ ਕਿਸ਼ਨ ਸਿੰਘ ਜੀ ਨੇ ਇਸ ਨੂੰ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਦੇ ਕੋਲ ਪੱਕਾ ਬਿਹੰਗਮ ਛੱਡ ਦਿੱਤਾ।
ਇਹ ਸੋਹਣਾ ਪਾਠੀ ਅਤੇ ਰਾਗੀ ਬਣ ਕੇ ਨਾਨਕਸਰ ਕੀਰਤਨ ਦੀ ਡਿਊਟੀ ਕਰਨ ਲੱਗ ਪਿਆ। ਸਿਆਣਾ ਹੋ ਕੇ ਘਰਦਿਆਂ ਨੂੰ ਕਹਿੰਦਾ, ਹੁਣ ਤੁਸੀਂ ਵੀ ਨਾਨਕਸਰ ਹੀ ਆ ਜਾਵੋ। ਸਰਦਾਰ ਕਿਸ਼ਨ ਸਿੰਘ ਦੇ ਮੁੰਡਿਆਂ ਨੇ ਨਾਨਕਸਰ ਰੇਲ ਦੇ ਫਾਟਕ ਕੋਲ ਆਪਣੀ ਜਗ੍ਹਾ ਖਰੀਦ ਕੇ ਦੁਕਾਨਾਂ ਪਾ ਲਈਆਂ। ਸੋਹਣਾ ਕੰਮ ਚੱਲ ਪਿਆ। ਮੁੰਡਿਆਂ ਨੇ ਆਪਦੇ ਮਾਤਾ-ਪਿਤਾ ਨੂੰ ਡਰੇਨ ਦੇ ਪੁਲ ਕੋਲ ਸੋਹਣੀ ਕੋਠੀ ਬਣਾ ਦਿੱਤੀ, ਜੋ ਸਾਰਾ ਪਰਿਵਾਰ ਹੀ ਇੱਥੇ ਸੁਖੀ ਵਸਣ ਲੱਗ ਪਿਆ। ਇਹ ਇੱਥੇ ਬਾਹਰ ਆਪਣੀ ਕਿਰਤ ਕਮਾਈ ਕਰਦੇ ਹਨ। ਭਾਈ ਸੇਵਾ ਸਿੰਘ ਜੀ ਦਰਬਾਰ ਵਿੱਚ ਕੀਰਤਨ ਦੀ ਡਿਊਟੀ ਕਰਦੇ ਹਨ। ਸਰਦਾਰ ਕਿਸ਼ਨ ਸਿੰਘ ਜੀ ਬਾਬਾ ਜੀ ਦਾ ਧੰਨਵਾਦ ਕਰਦੇ ਹਨ ਕਿ ਜਿਨ੍ਹਾਂ ਦੇ ਬਚਨ ਕੀਤੇ ਹੋਏ ਸੱਤ ਹੋ ਗਏ। ਇਸ ਮੁੰਡੇ ਸੇਵਾ ਸਿੰਘ ਨੇ ਸਾਨੂੰ ਨਾਨਕਸਰ ਦੇ ਨੇੜੇ ਲਿਆ ਕੇ ਗੁਰੂ ਨਾਲ ਜੋੜ ਦਿੱਤਾ। ਸਾਖੀ ਸਰਦਾਰ ਮਹਿੰਦਰ ਸਿੰਘ ਜੀ ਦੀ। ਬਾਬਾ ਨੰਦ ਸਿੰਘ ਜੀ ਅਤੇ ਬਾਬਾ ਈਸ਼ਰ ਸਿੰਘ ਜੀ ਦੇ ਨਿਕਟਵਰਤੀ ਸੇਵਾਦਾਰ ਸਰਦਾਰ ਮਹਿੰਦਰ ਸਿੰਘ ਜੀ ਪਾਕਿਸਤਾਨ ਰਹਿੰਦੇ ਸਨ। ਦੇਸ਼ ਦੀ ਵੰਡ ਵੇਲੇ ਪਾਕਿਸਤਾਨ ਬਣਨ ਤੋਂ ਮਗਰੋਂ ਪਿੰਡ ਮਸੀਤਾ ਈਸੇ ਖਾਂ ਦੇ ਕੋਟ ਕੋਲੇ ਰਹਿਣ ਲੱਗੇ। ਜਦੋਂ ਬਾਬਾ ਨੰਦ ਸਿੰਘ ਜੀ ਪਾਕਿਸਤਾਨ ਵੱਲ ਜਾਂਦੇ ਸਨ ਤਾਂ ਸਰਦਾਰ ਮਹਿੰਦਰ ਸਿੰਘ ਜੀ ਘਰੋਂ ਆ ਕੇ ਬਾਬਾ ਨੰਦ ਸਿੰਘ ਜੀ ਦੀ ਪਹਿਰੇ ਦੀ ਡਿਊਟੀ ਕਰਦੇ ਸਨ ਅਤੇ ਬਾਬਾ ਈਸ਼ਰ ਸਿੰਘ ਜੀ ਨਾਲ ਹੋਰ ਵੀ ਸੇਵਾ ਵਿੱਚ ਹੱਥ ਵਟਾਉਂਦੇ ਸਨ। ਜਦੋਂ ਬਾਬਾ ਨੰਦ ਸਿੰਘ ਜੀ ਬਾਹਰ ਟਹਿਲਣ ਜਾਂਦੇ ਸਨ ਤਾਂ ਸਰਦਾਰ ਮਹਿੰਦਰ ਸਿੰਘ ਜੀ ਘਰੋਂ ਖੱਦਰ ਦਾ ਨਵਾਂ ਟੋਟਾ ਲਿਆ ਕੇ ਬਾਬਾ ਜੀ ਦੇ ਬੈਠਣ ਵਾਸਤੇ ਥੱਲੇ ਵਿਛਾਉਂਦੇ ਸਨ। ਵਾਪਸ ਘਰ ਜਾਣ ਲੱਗਿਆਂ ਇਹ ਟੋਟਾ ਘਰ ਲੈ ਜਾਂਦੇ ਸਨ, ਬੜਾ ਸੰਭਾਲ ਕੇ ਰੱਖਦੇ ਸੀ। ਇੱਕ ਦਿਨ ਬਾਬਾ ਈਸ਼ਰ ਸਿੰਘ ਜੀ ਸੁੱਤੇ ਹੀ ਕਹਿੰਦੇ, ਮਹਿੰਦਰ ਸਿਆਂ, ਕਿੰਨਾ ਵੀ ਇਸ ਟੋਟੇ ਨੂੰ ਸੰਭਾਲ ਕੇ ਰੱਖ ਲੈ, ਇਹ ਤੇਰੇ ਕੋਲੇ ਨਹੀਂ ਰਹਿਣਾ। ਮਹਿੰਦਰ ਸਿੰਘ ਕਹਿੰਦਾ, ਇਹ ਤਾਂ ਮੇਰੀ ਜਾਨ ਨਾਲੋਂ ਵੀ ਪਿਆਰਾ ਹੈ। ਇਸੇ ਨੂੰ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ, ਨਾਲੇ ਇਸ ਦੇ ਉੱਪਰ ਚੌਂਕੜਾ ਮਾਰ ਕੇ ਬੈਠਦੇ ਹਨ। ਮੈਂ ਇਸ ਨੂੰ ਅਖੀਰ ਤੱਕ ਆਪ ਦੇ ਕੋਲ ਸੰਭਾਲ ਕੇ ਰੱਖਾਂਗਾ। ਬਾਬਾ ਜੀ ਕਹਿੰਦੇ, ਚੰਗਾ ਫਿਰ ਬਚਨ ਯਾਦ ਰੱਖੀਂ। ਐਸਾ ਸਮਾਂ ਬਣਿਆ, ਸੰਨ ਉੱਨੀ ਸੌ ਤਰਤਾਲੀ ਵਿੱਚ ਬਾਬਾ ਨੰਦ ਸਿੰਘ ਜੀ ਚੋਲਾ ਬਦਲ ਗਏ। ਇਸ ਨੇ ਟੋਟਾ ਸੰਦੂਕ ਵਿੱਚ ਸੰਭਾਲ ਕੇ ਰੱਖਿਆ। ਘਰਦਿਆਂ ਨੂੰ ਕਹਿੰਦਾ, ਹੋਰ ਕੋਈ ਚੀਜ਼ ਭਾਵੇਂ ਅੱਗੇ ਪਿੱਛੇ ਹੋ ਜਾਵੇ, ਇਹ ਟੋਟਾ ਨਹੀਂ ਗਵਾਉਣਾ। ਮਾਲਕ ਦੀ ਰਜ਼ਾ। ਸੰਨ ਉੱਨੀ ਸੌ ਸੰਤਾਲੀ ਵਿੱਚ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਤਾਂ ਹਫੜਾ ਦਫੜੀ ਵਿੱਚ ਸਰਦਾਰ ਮਹਿੰਦਰ ਸਿੰਘ ਕੋਲੋਂ ਟੋਟਾ ਉੱਧਰ ਹੀ ਸੰਦੂਕ ਵਿੱਚ ਪਿਆ ਰਹਿ ਗਿਆ। ਇਹ ਆਪਣੇ ਪਰਿਵਾਰ ਨੂੰ ਲੈ ਕੇ ਤਹਿਸੀਲ ਮੋਗਾ ਈਸੇ ਖਾਂ ਦੇ ਕੋਲ ਕੋਲ ਪਿੰਡ ਮਸੀਤਾ ਰਹਿਣ ਲੱਗ ਪਿਆ। ਸਮਾਂ ਪਾ ਕੇ ਪਿੰਡ ਝੋਰੜੀ ਬਾਬਾ ਈਸ਼ਰ ਸਿੰਘ ਜੀ ਦੇ ਦਰਸ਼ਨ ਕਰਨ ਆਇਆ ਤਾਂ ਪਿਛਲੇ ਸਮੇਂ ਦੇ ਬਚਨ ਬਿਲਾਸ ਚੱਲਦੇ ਰਹੇ। ਬਾਬਾ ਜੀ ਕਹਿੰਦੇ, ਮਹਿੰਦਰ ਸਿਆਂ, ਉਹ ਟੋਟਾ ਕਿੱਥੇ ਹੈ? ਤਾਂ ਇਹ ਕਹਿੰਦਾ, ਜੀ ਟੋਟਾ ਤਾਂ ਹਫੜਾ ਦਫੜੀ ਵਿੱਚ ਸੰਦੂਕ ਵਿੱਚ ਪਿਆ ਹੀ ਰਹਿ ਗਿਆ।
ਮੇਰਾ ਵੀ ਮਨ ਬੜਾ ਖਰਾਬ ਹੈ। ਮੈਂ ਕਈ ਨਿਕਟਵਰਤੀ ਮੁਸਲਮਾਨਾਂ ਨੂੰ ਸੁਨੇਹੇ ਵੀ ਦਿੱਤੇ ਹਨ ਕਿ ਸੰਦੂਕ ਵਿੱਚੋਂ ਕੱਢ ਕੇ ਮੇਰਾ ਟੋਟਾ ਇੱਧਰ ਪਹੁੰਚਾਉਣ। ਜੇ ਕਿਸੇ ਨੇ ਕੱਢਿਆ ਹੈ ਤਾਂ ਕਿਰਪਾ ਕਰਕੇ ਉਹ ਵੀ ਪਹੁੰਚਾ ਦੇਵੇ। ਮੈਂ ਕਈ ਮਿਲਟਰੀ ਦੇ ਅਫ਼ਸਰਾਂ ਨਾਲ ਗੱਲ ਕੀਤੀ ਹੈ ਜੋ ਉੱਧਰ ਜਾਂਦੇ ਹਨ। ਬੜੇ ਹੀ ਯਤਨ ਕੀਤੇ ਹਨ, ਪਰ ਟੋਟਾ ਮਿਲਣ ਦੀ ਗੱਲ ਨਹੀਂ ਬਣੀ। ਤੁਹਾਡਾ ਹੀ ਬਚਨ ਸੱਤ ਹੋਇਆ ਜੋ ਤੁਸੀਂ ਕੀਤਾ ਸੀ ਕਿ ਤੇਰੇ ਕੋਲ ਨਹੀਂ ਰਹਿਣਾ। ਮਾਲਕ ਦੀ ਰਜ਼ਾ ਭਾਈ ਮਹਿੰਦਰ ਸਿੰਘ ਦੇ ਘਰੋਂ ਭਾਈਆ ਕੌਰ ਨੂੰ ਕੈਂਸਰ ਹੋ ਗਿਆ। ਇਹ ਨਾਨਕਸਰ ਪੁੰਨਿਆ ਤੇ ਲੈ ਕੇ ਆਇਆ। ਸੇਵਾਦਾਰਾਂ ਨੂੰ ਸਾਰੀ ਗੱਲ ਦੱਸੀ ਕਿ ਮੈਂ ਬਾਬਾ ਜੀ ਕੋਲ ਭੁਗਤਣਾ ਹੈ, ਮੱਥਾ ਟੇਕਣਾ ਹੈ। ਭਾਈ ਦਾਨ ਸਿੰਘ ਜੀ ਕਹਿਣ ਲੱਗੇ, ਅੱਜ ਪੁੰਨਿਆ ਦਾ ਦਿਨ ਹੈ, ਇਕੱਠ ਕਰਕੇ ਅੰਦਰ ਟਾਈਮ ਨਹੀਂ ਮਿਲਣਾ। ਤੂੰ ਰਸਤੇ ਵਿੱਚ ਖੜ੍ਹ ਜਾ, ਜਦੋਂ ਬਾਬਾ ਜੀ ਦੀਵਾਨ ਨੂੰ ਲੰਘੇ ਤੂੰ ਉਦੋਂ ਬੇਨਤੀ ਕਰ ਲਈਂ। ਕੋਲ ਹੀ ਪਾਸੇ ਤੇ ਭਾਈ ਦਾਨ ਸਿੰਘ ਜੀ ਮਾਣੂਕਿਆਂ ਵਾਲੇ ਖੜ੍ਹ ਗਏ। ਜਦੋਂ ਬਾਬਾ ਜੀ ਦੀਵਾਨ ਨੂੰ ਲੰਘਣ ਲੱਗੇ ਤਾਂ ਅੰਤਰਯਾਮੀ ਬਾਬਾ ਜੀ ਦਾਨ ਸਿੰਘ ਨੂੰ ਕਹਿੰਦੇ, ਤੈਨੂੰ ਬੜੀਆਂ ਯੁਕਤੀਆਂ ਆਉਂਦੀਆਂ ਹਨ ਜੋ ਲੋਕਾਂ ਨੂੰ ਸਮਝਾ ਦਿੰਦਾ ਹੈ। ਭਾਈ ਦਾਨ ਸਿੰਘ ਜੀ ਕਹਿੰਦੇ, ਜੀ ਤੁਹਾਡੀ ਹੀ ਕਿਰਪਾ ਹੈ। ਐਨਾ ਕਹਿ ਕੇ ਮਹਿੰਦਰ ਸਿੰਘ ਨੂੰ ਇਸ਼ਾਰਾ ਕਰ ਦਿੱਤਾ, ਹੁਣ ਮੌਕਾ ਹੈ। ਤਾਂ ਸਰਦਾਰ ਮਹਿੰਦਰ ਸਿੰਘ ਜੀ ਨੇ ਘਰਵਾਲੀ ਨੂੰ ਨਾਲ ਲੈ ਕੇ ਹੱਥ ਬੰਨ੍ਹ ਕੇ ਬਾਬਾ ਜੀ ਨੂੰ ਅੱਗੇ ਹੋ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਘਰਵਾਲੀ ਨੂੰ ਕੈਂਸਰ ਹੋ ਗਿਆ, ਆਪ ਜੀ ਕਿਰਪਾ ਕਰੋ। ਤਾਂ ਬਾਬਾ ਜੀ ਨੇ ਬਚਨ ਕੀਤਾ, ਗੁਰੂ ਦੀ ਓਟ ਲਵੋ, ਸਿੱਧਵਾਂ ਵਾਲੇ ਡਾਕਟਰ ਸ਼ੇਰ ਸਿੰਘ ਨੂੰ ਦਿਖਾ ਦੇਵੋ। ਮਹਿੰਦਰ ਸਿੰਘ ਕਹਿੰਦਾ, ਜੀ ਅੰਮ੍ਰਿਤਸਰ ਚੰਗਾ ਸਿਆਣਾ ਡਾਕਟਰ ਹੈ, ਉਸ ਨੂੰ ਦਿਖਾ ਦਈਏ। ਤਾਂ ਬਾਬਾ ਜੀ ਫਿਰ ਕਹਿੰਦੇ, ਸ਼ੇਰ ਸਿੰਘ ਵੀ ਚੰਗਾ ਸਿਆਣਾ ਹੈ। ਬਾਬਾ ਜੀ ਨੇ ਤਿੰਨ ਵਾਰੀ ਬਚਨ ਕੀਤਾ ਕਿ ਸ਼ੇਰ ਸਿੰਘ ਵੀ ਚੰਗਾ ਸਿਆਣਾ ਹੈ, ਪਰ ਮਹਿੰਦਰ ਸਿੰਘ ਕਹਿੰਦਾ, ਅੰਮ੍ਰਿਤਸਰ ਵਾਲਾ ਡਾਕਟਰ ਸਿਆਣਾ ਹੈ। ਬਾਬਾ ਜੀ ਕਹਿੰਦੇ, ਤੁਹਾਡੀ ਮਰਜ਼ੀ। ਭਾਈ ਮਹਿੰਦਰ ਸਿੰਘ ਨੇ ਅੰਮ੍ਰਿਤਸਰ ਲਿਜਾ ਕੇ ਭਾਈਆ ਕੌਰ ਦਾ ਇਲਾਜ ਕਰਾਉਣਾ ਸ਼ੁਰੂ ਕੀਤਾ। ਖਰਚ ਵੀ ਕੀਤਾ, ਪਰ ਮਾਲਕ ਦੀ ਰਜ਼ਾ ਭਾਈ ਮਹਿੰਦਰ ਸਿੰਘ ਦੀ ਘਰਵਾਲੀ ਸਰੀਰ ਛੱਡ ਗਈ। ਭਾਈ ਮਹਿੰਦਰ ਸਿੰਘ ਜੀ ਦੇ ਚਾਰ ਲੜਕੇ ਸਨ, ਦੋ ਤਾਂ ਬਿਲਕੁਲ ਹੀ ਛੋਟੀ ਉਮਰ ਦੇ ਸਨ। ਕੁਝ ਸਮਾਂ ਪਾ ਕੇ ਚਾਰੇ ਮੁੰਡਿਆਂ ਨੂੰ, ਪਹਿਲਾ ਮਹਿਲ ਸਿੰਘ, ਦੂਸਰਾ ਆਤਮਾ ਸਿੰਘ, ਤੀਸਰਾ ਦਾਰਾ ਸਿੰਘ, ਚੌਥਾ ਹਰਭਜਨ ਸਿੰਘ, ਇਹਨਾਂ ਚਾਰੇ ਮੁੰਡਿਆਂ ਨੂੰ ਨਾਲ ਲੈ ਕੇ ਬਾਬਾ ਜੀ ਦੇ ਕੋਲ ਨਾਨਕਸਰ ਆ ਕੇ ਅੱਖਾਂ ਭਰ ਕੇ ਬੇਨਤੀ ਕੀਤੀ ਕਿ ਬਾਬਾ ਜੀ, ਵਕਤ ਨੇ ਘੇਰ ਲਏ, ਘਰ ਵਾਲੀ ਸਰੀਰ ਛੱਡ ਗਈ, ਜ਼ਮੀਨ ਸਾਰੀ ਪਾਕਿਸਤਾਨ ਵੱਲ ਰਹਿ ਗਈ, ਜੋ ਥੋੜ੍ਹਾ ਘਣਾ ਪੈਸਾ ਸੀ ਉਹ ਘਰ ਵਾਲੀ ਤੇ ਲੱਗ ਗਿਆ। ਇਸ ਵੇਲੇ ਕਿਤੇ ਵੀ ਹੱਥ ਨਹੀਂ ਪੈਂਦਾ, ਪੂਰੇ ਗਰੀਬੀ ਨੇ ਘੇਰ ਲਏ। ਮੁੰਡੇ ਦੋ ਤਾਂ ਨਿਆਣੇ ਹੀ ਹਨ, ਦੂਜਿਆਂ ਨੂੰ ਵੀ ਕੋਈ ਕੰਮ ਨਹੀਂ ਮਿਲਦਾ। ਬਾਬਾ ਜੀ ਕਹਿੰਦੇ, ਫਿਕਰ ਨਾ ਕਰ, ਬਥੇਰੇ ਚੰਗੇ ਦਿਨ ਆ ਜਾਣਗੇ। ਮੁੰਡੇ ਤੇਰੇ ਐਸ਼ਾਂ ਲੈਣਗੇ, ਤੂੰ ਅੱਖੀਂ ਦੇਖੇਂਗਾ, ਬਾਹਰਲੇ ਮੁਲਕਾਂ ਦੇ ਸੈਰ ਕਰਨਗੇ। ਪਰ ਨਿਤਨੇਮ ਗੁਰਸਿੱਖੀ ਨਾਲ ਪਿਆਰ ਰੱਖਣਾ ਅਤੇ ਨਾਨਕਸਰ ਦੀ ਸੰਗਤ ਨਹੀਂ ਛੱਡਣੀ।
ਇਤਨਾ ਬਚਨ ਕਰਕੇ ਅੱਗੋਂ ਦੀਵਾਨ ਵੱਲ ਤੁਰ ਪਏ। ਬਾਬਾ ਜੀ ਦੀ ਐਸੀ ਮਿਹਰ ਹੋਈ, ਹੌਲੀ ਹੌਲੀ ਮੁੰਡੇ ਤਕੜੇ ਹੋਣ ਲੱਗ ਪਏ। ਭਾਈ ਮਹਿਲ ਸਿੰਘ ਤਾਂ ਘਰ ਹੀ ਖੇਤੀਬਾੜੀ ਦਾ ਕੰਮ ਕਰਨ ਲੱਗ ਪਿਆ। ਦੂਜਾ ਆਤਮਾ ਸਿੰਘ ਫੌਜ ਵਿੱਚ ਭਰਤੀ ਹੋ ਗਿਆ। ਸੰਨ ਉੱਨੀ ਸੌ ਤਰੇਹਠ ਵਿੱਚ ਬਾਬਾ ਜੀ ਚੋਲਾ ਬਦਲ ਗਏ ਤਾਂ ਭਾਈ ਮਹਿੰਦਰ ਸਿੰਘ ਬਾਬਾ ਕੁੰਦਨ ਸਿੰਘ ਜੀ ਦੇ ਕੋਲ ਆਉਣ ਲੱਗ ਪਿਆ। ਇਸ ਦੀ ਡਿਊਟੀ ਸੱਚਖੰਡ ਦੇ ਅੱਗੇ ਪੁੰਨਿਆ ਵਾਲੇ ਦਿਨ ਨੰਗੀ ਕਿਰਪਾਨ ਦਾ ਪਹਿਰਾ ਦੇਣ ਦੀ ਲਾ ਦਿੱਤੀ। ਇਹ ਡਿਊਟੀ ਇਸ ਨੇ ਅਖੀਰ ਤੱਕ ਕੀਤੀ। ਭਾਈ ਮੇਲ ਸਿੰਘ ਪਿੰਡ ਮਸੀਤਾਂ ਘਰੇ ਕੰਮ ਕਰਦੇ ਰਹੇ। ਭਾਈ ਆਤਮਾ ਸਿੰਘ ਫੌਜ ਦੇ ਵਿੱਚ, ਭਾਈ ਦਾਰਾ ਸਿੰਘ, ਭਾਈ ਹਰਭਜਨ ਸਿੰਘ ਜੀ। ਇਹ ਦੋਨੇ ਭਾਈ ਨਾਨਕਸਰ ਜੋੜੀਆਂ, ਵਾਜੇ, ਪਾਠ ਸਿੱਖ ਕੇ ਅਮਰੀਕਾ, ਕੈਲੀਫੋਰਨੀਆ, ਫਰਿਜ਼ਨੋ ਪਹੁੰਚ ਗਏ। ਉੱਥੇ ਜਾ ਕੇ ਦੋਨਾਂ ਨੇ ਕੰਮ ਚਲਾਇਆ। ਦੋਨੋਂ ਹੀ ਵਿਆਹ ਕਰਵਾ ਕੇ ਫਰਿਜ਼ਨੋ ਪੱਕੇ ਹੀ ਰਹਿ ਰਹੇ ਹਨ। ਸਮੇਂ-ਸਮੇਂ ਸਿਰ ਨਾਨਕਸਰ ਆ ਕੇ ਹਾਜ਼ਰੀਆਂ ਭਰਦੇ ਰਹਿੰਦੇ ਹਨ। ਜਦੋਂ ਅਸੀਂ ਹਰ ਸਾਲ ਅਮਰੀਕਾ ਜਾਂਦੇ ਹਾਂ, ਉਦੋਂ ਇਹ ਦੋਨੋਂ ਹੀ ਭਰਾ ਬੜਾ ਪਿਆਰ ਕਰਦੇ ਹਨ ਅਤੇ ਸੇਵਾ ਕਰਦੇ ਹਨ। ਇਹਨਾਂ ਨੇ ਬੜੀ ਮਾਲਕ ਦੀ ਕਿਰਪਾ ਹੈ। ਇਹ ਸਾਰਾ ਸਮਾਂ ਸਰਦਾਰ ਮਹਿੰਦਰ ਸਿੰਘ ਜੀ ਨੇ ਅੱਖੀਂ ਵੇਖਿਆ। ਬਾਬਾ ਜੀ ਦੇ ਬਚਨ ਸੱਤ ਹੋਏ ਜੋ ਕੀਤੇ ਸਨ, ਤੇਰੇ ਮੁੰਡੇ ਬਾਹਰਲੇ ਮੁਲਕਾਂ ਦੀ ਸੈਰ ਕਰਨਗੇ, ਗਰੀਬੀ ਚੁੱਕੀ ਜਾਵੇਗੀ। ਨਾਨਕਸਰ ਕੁਝ ਸਮਾਂ ਲਾ ਕੇ ਬਾਬਾ ਜੀ ਪਿੰਡ ਝੋਰੜੀ ਪਹੁੰਚੇ। ਜਾ ਕੇ ਪਿਛਲੇ ਸਾਲਾਂ ਦੀ ਤਰ੍ਹਾਂ ਪੰਗਤੀ ਪੰਗਤੀ ਵਾਲੇ ਮਹਾ ਸੰਪਟ ਅਖੰਡ ਪਾਠ ਰੱਖੇ। ਭਾਈ ਦਇਆ ਸਿੰਘ ਜੀ ਦੀ ਬੇਨਤੀ ਕਰਨ ਤੇ ਗੁਰਦੁਆਰਾ ਮਾਤਾ ਸਾਹਿਬ ਕੌਰ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬ ਕਾਰਜਾਂ ਦੀ ਸਫਲਤਾ ਲਈ ਮੁਕਤ ਮਾਰਗ ਗ੍ਰੰਥ ਵਿੱਚ ਇਹ ਸਾਰੇ ਸੰਪਟਾਂ ਦੀ ਵਿਧੀ ਭਾਈ ਦਇਆ ਸਿੰਘ ਨੂੰ ਦੱਸੀ ਅਤੇ ਲਿਖਵਾਈ। ਇਸ ਗ੍ਰੰਥ ਦਾ ਨਾਮ ਮੁਕਤ ਮਾਰਗ ਹੈ। ਇਸ ਵਿੱਚ ਲਿਖੀ ਵਿਧੀ ਅਨੁਸਾਰ ਨਾਨਕਸਰ ਪਾਠ ਹੁੰਦੇ ਹਨ। ਸਹਿਜ ਪਾਠ ਅਤੇ ਅਖੰਡ ਪਾਠ ਅਤੇ ਸੰਪਟ ਪਾਠ ਕਿੱਥੋਂ ਸ਼ੁਰੂ ਹੋਏ? ਪਾਠਾਂ ਦੀ ਮਰਿਆਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਰਚੀ। ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਉਪਰੰਤ ਛੇਵੇਂ ਪਾਤਸ਼ਾਹ ਨੇ ਪਾਠ ਦੀ ਮਰਿਆਦਾ ਚਲਾਈ। ਪਹਿਲ ਸਹਿਜ ਪਾਠ ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਪੁਰਬ ਦਾ ਗੁਰੂ ਸਾਹਿਬ ਦੇ ਕੋਠਾ ਸਾਹਿਬ ਵਿਖੇ ਰੱਖ ਕੇ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਬੁੱਢਾ ਜੀ ਤੋਂ ਤੇਰਾਂ ਦਿਨਾਂ ਵਿੱਚ ਭੋਗ ਪਵਾਇਆ। ਬਾਬਾ ਬੁੱਢਾ ਜੀ ਨੂੰ ਪੰਜ ਘੋੜੇ, ਪੰਜ ਸੌ ਮੋਹਰਾਂ, ਇੱਕ ਹਾਥੀ, ਮਨਮੋਹਣਾ ਪੁਸ਼ਾਕਾ ਪਾਠ ਕਰਨ ਦੇ ਸਤਿਕਾਰ ਵਜੋਂ ਦਿੱਤਾ ਗਿਆ, ਜੋ ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਧਿਆਏ ਅੱਠ ਵਿੱਚ ਲਿਖਿਆ ਹੈ। ਸਹਿਜ ਪਾਠ ਦੀ ਮਰਿਆਦਾ ਚੱਲੀ। ਦੂਜਾ ਸਹਿਜ ਪਾਠ ਕੋਠਾ ਸਾਹਿਬ ਵਿਖੇ ਮਾਤਾ ਗੰਗਾ ਜੀ ਦਾ ਭਾਈ ਗੁਰਦਾਸ ਜੀ ਨੇ ਕੀਤਾ। ਤੀਜਾ ਸਹਿਜ ਪਾਠ ਭਾਈ ਗੁਰਦਾਸ ਜੀ ਦਾ ਭਾਈ ਬਿਧੀ ਚੰਦ ਜੀ ਨੇ ਕੀਤਾ। ਚੌਥਾ ਸਹਿਜ ਪਾਠ ਬਾਬਾ ਬੁੱਢਾ ਜੀ ਦਾ ਅਕਾਲ ਤਖਤ ਤੇ ਬਾਬਾ ਬੁੱਢਾ ਜੀ ਦੇ ਸਪੁੱਤਰ ਭਾਈ ਭਾਨਾ ਜੀ ਨੇ ਕੀਤਾ।
ਅਖੰਡ ਪਾਠ। ਜਿਸ ਵੇਲੇ ਨੌਵੇਂ ਪਾਤਸ਼ਾਹ ਤੀਰਥ ਯਾਤਰਾ ਕਰਦੇ ਇਲਾਹਾਬਾਦ ਤ੍ਰਿਬੇਣੀ ਤੇ ਪਹੁੰਚੇ ਤਾਂ ਮਾਤਾ ਨਾਨਕੀ ਜੀ ਨੇ ਨੌਵੇਂ ਪਾਤਸ਼ਾਹ ਨੂੰ ਬਚਨ ਕੀਤਾ ਕਿ ਤੁਹਾਡੇ ਪਿਤਾ ਜੀ ਛੇਵੇਂ ਪਾਤਸ਼ਾਹ ਦਾ ਮੈਨੂੰ ਬਚਨ ਹੈ ਕਿ ਤੁਸੀਂ ਪੋਤਰੇ ਨੂੰ ਗੋਦ ਵਿੱਚ ਖਿਲਾਵੋਗੇ। ਤੁਹਾਡੀ ਪੰਤਾਲੀ ਸਾਲ ਦੀ ਉਮਰ ਹੋ ਗਈ, ਹੁਣ ਆਪ ਜੀ ਕਿਰਪਾ ਕਰੋ, ਮੈਂ ਪੋਤਰੇ ਨੂੰ ਗੋਦ ਵਿੱਚ ਖਿਲਾਵਾਂ। ਤਾਂ ਨੌਵੇਂ ਪਾਤਸ਼ਾਹ ਨੇ ਇਲਾਹਾਬਾਦ ਬੜੀ ਸੰਗਤ ਗੁਰਦੁਆਰਾ ਹੈ, ਇੱਥੇ ਅਖੰਡ ਪਾਠ ਕਰਵਾਇਆ। ਅਖੰਡ ਪਾਠੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਸਿੰਘ ਜੀ, ਜੋ ਬਾਬਾ ਬੁੱਢਾ ਜੀ ਦੇ ਛੇਵੇਂ ਥਾਂ ਤੇ ਸਨ। ਭਾਈ ਬੰਨੋ ਵਾਲੀ ਬੀੜ ਤੇ ਪਾਠ ਕੀਤਾ, ਜੋ ਹੁਣ ਪਟਨਾ ਸਾਹਿਬ ਗੁਰਦੁਆਰਾ ਗਊ ਘਾਟ ਨੌਵੇਂ ਪਾਤਸ਼ਾਹ ਦੀ ਯਾਦਗਾਰ ਹੈ। ਅਖੰਡ ਪਾਠ ਦੂਜਾ। ਜਿਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਪਹੁੰਚੇ, ਇੱਥੇ ਸਤਿਗੁਰਾਂ ਨੇ ਸਾਰੀ ਬਾਣੀ ਕੰਠੋਂ ਉਚਾਰ ਕੇ ਭਾਈ ਮਨੀ ਸਿੰਘ ਜੀ ਤੋਂ ਲਿਖਵਾਈ। ਸੁਬਾਹ ਗੁਰਬਾਣੀ ਲਿਖੀ ਜਾਂਦੀ ਸੀ, ਸ਼ਾਮ ਨੂੰ ਕਥਾ ਹੁੰਦੀ ਸੀ। ਇਸ ਸਮੇਂ ਜੈਪੁਰ ਦੇ ਰਾਜੇ ਜੈ ਸਿੰਘ ਨੇ ਆ ਕੇ ਬੇਨਤੀ ਕੀਤੀ, ਜੀ ਮੈਥੋਂ ਬੜਾ ਵੱਡਾ ਪਾਪ ਹੋਇਆ ਹੈ। ਔਰੰਗਜ਼ੇਬ ਦੇ ਕਹਿਣ ਤੇ ਮੈਂ ਅੱਠਵੇਂ ਪਾਤਸ਼ਾਹ ਨੂੰ ਦਿੱਲੀ ਮੰਗਵਾਇਆ। ਗੁਰੂ ਜੀ ਦਿੱਲੀ ਆ ਕੇ ਭਾਣਾ ਵਰਤਾ ਗਏ। ਇਹ ਪਾਪ ਮੇਰੇ ਜੁੰਮੇ ਹੈ, ਮੇਰੇ ਤੇ ਕਿਰਪਾ ਕਰੋ, ਮੈਂ ਬਖਸ਼ਿਆ ਜਾਵਾਂ। ਤਾਂ ਕਲਗੀਧਰ ਪਾਤਸ਼ਾਹ ਕਹਿੰਦੇ, ਸਤਿਗੁਰੂ ਤਾਂ ਬਖਸ਼ਿੰਦਾ ਹੀ ਹੈ, ਆਪਾਂ ਅਖੰਡ ਪਾਠ ਕਰਦੇ ਹਾਂ। ਇਸ ਸਮੇਂ ਸਤਿਗੁਰਾਂ ਨੇ ਸਤਾਰਾਂ ਸੌ ਬਾਹਠ ਤੇਈ ਸਾਵਣ ਨੂੰ ਪਾਠ ਕਰਾਇਆ। Baba Deep Singh Ji, ਭਾਈ ਮਨੀ ਸਿੰਘ ਜੀ, ਭਾਈ ਧਰਮ ਸਿੰਘ ਜੀ ਨਾਲ ਹੋਰ ਪੰਜ ਅਖੰਡ ਪਾਠੀ, ਪੰਜ ਜਪਜੀ ਸਾਹਿਬ ਦੇ, ਪੰਜ ਧੂਪੀਏ, ਪੰਜ ਪਹਿਰੇਦਾਰ ਲਾਂਗਰੀ ਇਹ ਸਤਿਗੁਰਾਂ ਨੇ ਤਿਆਰ ਬਰ ਤਿਆਰ ਲਾਏ। ਇਹ ਸਾਰਾ ਅਖੰਡ ਪਾਠ ਸਤਿਗੁਰਾਂ ਨੇ ਖੜ੍ਹ ਕੇ ਸੁਣਿਆ। ਸਤਿਗੁਰੂ ਖੜ੍ਹੇ ਹੀ ਉੱਪਰ ਜਲ ਪਵਾ ਕੇ ਇਸ਼ਨਾਨ ਕਰ ਲੈਂਦੇ ਸਨ। ਭੋਗ ਦੇ ਸਮੇਂ ਰਾਜੇ ਜੈ ਸਿੰਘ ਨੇ ਸਤਿਗੁਰਾਂ ਨੂੰ ਇੱਕ ਸੌ ਦਸ ਰੁਪਇਆ ਭੇਟ ਕੀਤਾ, ਜਿਸ ਦਾ ਸਤਿਗੁਰਾਂ ਨੇ ਲੰਗਰ ਕਰ ਦਿੱਤਾ ਅਤੇ ਰਾਜੇ ਜੈ ਸਿੰਘ ਨੂੰ ਅਸ਼ੀਰਵਾਦ ਦਿੱਤਾ। ਤੀਸਰਾ ਅਖੰਡ ਪਾਠ। ਕਲਗੀਧਰ ਦੱਖਣ ਦੇਸ਼ ਨਾਂਦੇੜ ਸੰਮਤ ਸਤਾਰਾਂ ਸੌ ਚੌਂਹਠ ਨੂੰ ਹੀਰਾਘਾਟ ਜਾ ਪਹੁੰਚੇ। ਇੱਥੋਂ ਕਈ ਜਗ੍ਹਾ ਤੇ ਚਰਨ ਪਾਉਂਦੇ ਹੋਏ ਸੰਮਤ ਸਤਾਰਾਂ ਸੌ ਪੈਂਹਠ ਵਿੱਚ ਕੱਤਕ ਮੱਸਿਆ ਨੂੰ ਅਖੰਡ ਪਾਠ ਰੱਖਿਆ। ਮਰਿਆਦਾ ਸਾਰੀ ਪਿਛਲੀ ਦਮਦਮੇ ਸਾਹਿਬ ਵਾਲੀ ਰੱਖੀ। ਪੰਜ ਵੱਡੇ ਪਾਠੀ, ਪੰਜ ਛੋਟੇ, ਪੰਜ ਧੂਪੀਏ, ਪੰਜ ਪਹਿਰੇਦਾਰ ਤੇ ਪੰਜ ਲਾਂਗਰੀ ਲਾਏ। ਸਤਿਗੁਰਾਂ ਨੇ ਚਿੱਟਾ ਪੁਸ਼ਾਕਾ ਪਾ ਕੇ ਚੌਂਕੜਾ ਮਾਰ ਕੇ ਸਾਰਾ ਪਾਠ ਸੁਣਿਆ। ਸੋ ਸਹਿਜ ਪਾਠ ਅਖੰਡ ਪਾਠ ਦੀ ਮਰਿਆਦਾ ਸਤਿਗੁਰਾਂ ਤੋਂ ਚੱਲੀ ਆ ਰਹੀ ਹੈ। ਮੁਕਤ ਮਾਰਗ ਗ੍ਰੰਥ ਵਿੱਚ ਸੰਪਟਾਂ ਦੀ ਮਰਿਆਦਾ ਲਿਖੀ ਹੈ। ਸੋ ਪੰਕਤੀ ਪੰਕਤੀ ਸੰਪਟ ਸਹਿਜ ਪਾਠ ਬਾਬਾ ਨੰਦ ਸਿੰਘ ਜੀ ਨੇ ਇੱਕ ਸਾਲ ਵਿੱਚ ਪਾਕਿਸਤਾਨ ਵੱਲ ਹੜੱਪੇ ਦੀ ਧਰਤੀ ਤੇ ਕੀਤਾ। ਫਿਰ ਨਾਨਕਸਰ ਜਦੋਂ ਆ ਕੇ ਬਾਬਾ ਨੰਦ ਸਿੰਘ ਜੀ ਠਹਿਰੇ ਤਾਂ ਪੰਕਤੀ ਪੰਕਤੀ ਵਾਲਾ ਸੰਪਟ ਲਾ ਕੇ ਸੰਪਟ ਅਖੰਡ ਪਾਠ ਕਰਨ ਦੀ ਵਿਚਾਰ ਕੀਤੀ। ਅਖੰਡ ਪਾਠੀ ਬੁਲਾਏ ਗਏ ਅਤੇ ਪਾਠੀਆਂ ਨੂੰ ਦੱਸਿਆ, ਭਾਈ ਸਹਿਜ ਪਾਠ ਅਤੇ ਅਖੰਡ ਪਾਠ ਗੁਰੂ ਸਾਹਿਬਾਂ ਤੋਂ ਹੁੰਦੇ ਆ ਰਹੇ ਹਨ। ਮੁਕਤ ਮਾਰਗ ਵਿੱਚ ਸਤਿਗੁਰਾਂ ਨੇ ਹਰ ਕਾਰਜ ਸਿੱਧੀ ਲਈ ਸੰਪਟ ਪਾਠ ਦੱਸੇ ਹਨ, ਪਰ ਜੰਗ ਯੁੱਧ ਦੇ ਸਮੇਂ ਕਰਕੇ ਇਹ ਵੱਡੇ ਪਾਠ ਹੋ ਨਹੀਂ ਸਕੇ। ਆਪਾਂ ਸਤਿਗੁਰਾਂ ਦੀ ਮਰਿਆਦਾ ਪ੍ਰਚਲਿਤ ਕਰਨੀ ਹੈ। ਪੰਕਤੀ ਪੰਕਤੀ ਤੇ ਸੰਪਟ ਲਾ ਕੇ ਮਹਾਸੰਪਟ ਅਖੰਡ ਪਾਠ ਕਰਨਾ ਹੈ। ਪਾਠੀਆਂ ਨੂੰ ਮਰਿਆਦਾ ਦੱਸੀ, ਭਾਈ ਪਹਿਲੇ ਤਾਂ ਸਾਰੇ ਅਖੰਡ ਪਾਠੀ ਸੇਵਾਦਾਰ, ਅੰਮ੍ਰਿਤਧਾਰੀ ਅਤੇ ਰਹਿਤਵਾਨ ਹੋਣੇ ਚਾਹੀਦੇ ਹਨ। ਸੰਪਟ ਅਖੰਡ ਪਾਠ ਅਠਾਈ ਦਿਨਾਂ ਵਿੱਚ ਕਰਨਾ ਹੈ, ਕਿਉਂਕਿ ਡੰਡੇ ਡੰਡੇ ਤੇ ਸੰਪਟ ਲੱਗਣਾ ਕਰਕੇ ਇਸ ਪਾਠ ਨੂੰ ਅਠਾਈ ਦਿਨ ਲੱਗ ਜਾਣੇ ਹਨ। ਅਠਾਈ ਦਿਨ ਗੁਰਦੁਆਰੇ ਦੀ ਚਾਰ ਦੀਵਾਰੀ ਅੰਦਰ ਪਾਠੀਆਂ ਨੂੰ ਰਹਿਣਾ ਪਵੇਗਾ। ਇਤਨੇ ਦਿਨ ਕਿਸੇ ਪਾਠੀ ਨੇ ਬਾਹਰਲੇ ਕਿਸੇ ਵੀ ਬੰਦੇ ਬੁੱਢੀ ਦੇ ਮੱਥੇ ਨਹੀਂ ਲੱਗਣਾ, ਨਾ ਕਿਸੇ ਨੇ ਅੰਦਰੋਂ ਬਾਹਰ ਜਾਣਾ ਹੈ, ਨਾ ਕਿਸੇ ਨੂੰ ਬਾਹਰੋਂ ਅੰਦਰ ਆਉਣ ਦੇਣਾ ਹੈ। ਸੁਣ ਕੇਸੀ ਇਸ਼ਨਾਨ ਕਰਕੇ ਰੋਲ ਪਾਉਣੀ ਹੈ। ਪਾਠ ਤੋਂ ਇਲਾਵਾ ਹਰ ਇੱਕ ਸਿੰਘ ਨੇ ਸੱਤੇ ਬਾਣੀਆਂ ਦਾ ਅਤੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ। ਸਰੀਰ ਦੀ ਸਾਧਨਾ ਪੂਰੀ ਰੱਖਣੀ ਹੈ। ਪ੍ਰਸ਼ਾਦਾ ਵੀ ਘੱਟ ਤੋਂ ਘੱਟ ਛਕਣਾ ਹੈ, ਕਿਉਂਕਿ ਸਰੀਰ ਨੂੰ ਆਲਸ ਨਾ ਪਵੇ ਅਤੇ ਸਰੀਰ ਦੀ ਕਿਰਿਆ ਠੀਕ ਰਹੇ। ਹੋਰ ਵੀ ਬਾਬਾ ਜੀ ਤੋਂ ਮਰਿਆਦਾ ਸੁਣ ਕੇ ਪਾਠੀਆਂ ਨੇ ਹੱਥ ਬੰਨ੍ਹ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਇਤਨਾ ਵੱਡਾ ਕੰਮ ਕਰਨਾ ਬੜਾ ਮੁਸ਼ਕਲ ਹੈ। ਇਸ ਤਰ੍ਹਾਂ ਬੇਨਤੀ ਕਰਕੇ ਜਵਾਬ ਦੇ ਦਿੱਤਾ। ਫਿਰ ਇਹਨਾਂ ਸਮਿਆਂ ਵਿੱਚ ਵੱਡੇ ਪਾਠ ਕਰਨੇ ਤਾਂ ਬਹੁਤ ਹੀ ਕਠਨ ਸਨ। ਅਖੰਡ ਪਾਠ ਕਰਨੇ ਵੀ ਔਖੇ ਸਨ, ਕਿਉਂਕਿ ਅਖੰਡ ਪਾਠ ਘੱਟ ਮਿਲਦੇ ਸਨ। ਜਿਸ ਵੇਲੇ ਬਾਬਾ ਜੀ ਦਾ ਗੇੜਾ ਪਾਕਿਸਤਾਨ ਵੱਲ ਵੱਜਿਆ ਤਾਂ ਬਾਬਾ ਜੀ ਨੇ ਪਾਠੀਆਂ ਨੂੰ ਪ੍ਰੇਰਨਾ ਦੇ ਕੇ ਅਤੇ ਧਨਪਤ ਰਾਏ ਨੂੰ ਪ੍ਰੇਰ ਕੇ ਚੂਦੀਆ ਇਕੋਤਰੀ ਕਰਵਾਈ, ਜੋ ਸਾਰੇ ਹੀ ਧੰਨ ਧੰਨ ਹੋ ਗਈ ਕਿ ਬਾਬਾ ਨੰਦ ਸਿੰਘ ਜੀ ਨੇ ਇਕੋਤਰੀ ਕਰਵਾ ਕੇ ਗੁਰਬਾਣੀ ਦੇ ਪ੍ਰਵਾਹ ਚਲਾ ਦਿੱਤੇ। ਇਸ ਤੋਂ ਬਾਅਦ ਭਿੰਡਰ ਕਲਾਂ ਵਿਖੇ ਗਿਆਨੀ ਸੁੰਦਰ ਸਿੰਘ ਜੀ ਨੇ ਇੱਕ ਸੌ ਇੱਕ ਅਖੰਡ ਪਾਠ ਮਰਿਆਦਾ ਅਨੁਸਾਰ ਕਰਾਇਆ। ਭੋਗ ਦੇ ਸਮੇਂ ਬਾਬਾ ਨੰਦ ਸਿੰਘ ਜੀ ਨੂੰ ਸੱਦਾ ਪੱਤਰ ਦੇ ਕੇ ਬੰਦੇ ਭੇਜ ਕੇ ਇਸ ਪ੍ਰੋਗਰਾਮ ਤੇ ਬੁਲਾਇਆ ਅਤੇ ਮਰਿਆਦਾ ਅਨੁਸਾਰ ਪਾਠਾਂ ਦੇ ਭੋਗ ਲਾਏ ਗਏ। ਸਾਰੇ ਹੀ ਜੈ ਜੈਕਾਰ ਹੋ ਗਈ। ਸੋ ਇਸ ਤਰ੍ਹਾਂ ਸਹਿਜ ਪਾਠ, ਅਖੰਡ ਪਾਠ, ਇਕੋਤਰੀ ਆ ਹੁੰਦੀਆਂ ਆਈਆਂ। ਹੁਣ ਸੰਨ ਉੱਨੀ ਸੌ ਸੰਤਾਲੀ ਵਿੱਚ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਪਿੰਡ ਝੋਰੜੀ ਅਖੰਡ ਪਾਠੀ ਬੁਲਾ ਕੇ ਬਚਨ ਕੀਤਾ ਕਿ ਦੁਨੀਆ ਤੇ ਦੇਸ਼ ਦੀ ਵੰਡ ਕਰਕੇ ਕਿਤਨੀ ਕਤਲੇਆਮ ਹੋਈ ਹੈ, ਦੁਨੀਆ ਕਿਤਨੀ ਘਰ ਤੋਂ ਬੇਘਰ ਹੋਈ ਬੈਠੀ ਹੈ, ਬੜਾ ਦੁਨੀਆ ਤੇ ਭਾਰ ਹੈ। ਇਸ ਕਰਕੇ ਆਪਾਂ ਸਤਿਗੁਰਾਂ ਦਾ ਅਠਾਈ ਦਿਨਾਂ ਵਾਲਾ ਸੰਪਟ ਅਖੰਡ ਪਾਠ ਕਰਵਾਈਏ, ਜੋ ਗੁਰਬਾਣੀ ਨਾਲ ਦੁਨੀਆ ਤੇ ਠੰਡ ਵਰਤ ਜਾਵੇ। ਸਾਰੀ ਪਾਠ ਦੀ ਮਰਿਆਦਾ ਦੱਸੀ। ਪਾਠੀਆਂ ਨੇ ਬੇਨਤੀ ਕੀਤੀ ਕਿ ਜੀ ਪਹਿਲਾਂ ਬਾਬਾ ਨੰਦ ਸਿੰਘ ਜੀ ਨੇ ਵੀ ਬਚਨ ਕੀਤਾ ਸੀ, ਉਦੋਂ ਵੀ ਅਸੀਂ ਨਹੀਂ ਕਰ ਸਕੇ, ਹੁਣ ਤੁਸੀਂ ਹੁਕਮ ਕੀਤਾ ਹੈ। ਵੱਡਾ ਕਾਰਜ ਤਾਂ ਹੀ ਹੋ ਸਕਦਾ ਹੈ ਜੇ ਆਪ ਜੀ ਕਿਰਪਾ ਕਰਕੇ ਕਰਵਾਵੋ। ਬਾਬਾ ਜੀ ਨੇ ਸਾਰੇ ਪਾਠੀਆਂ ਨੂੰ ਹੌਸਲਾ ਦਿੱਤਾ ਕਿ ਇਹ ਕਲਗੀਧਰ ਦੀ ਮਰਿਆਦਾ ਆਪਾਂ ਪ੍ਰਚਲਿਤ ਕਰਨੀ ਹੈ।
ਸਤਿਗੁਰਾਂ ਦੀ ਓਟ ਲਵੋ, ਫਿਕਰ ਨਾ ਕਰੋ, ਗੁਰੂ ਆਪੇ ਕਰਾਏਗਾ। ਇਸ ਤਰ੍ਹਾਂ ਬਾਬਾ ਜੀ ਨੇ ਹੌਸਲਾ ਦੇ ਕੇ ਪਹਿਲਾਂ ਠਾਠ ਵਿੱਚ, ਜਿੱਥੇ ਹੁਣ ਤੇਰਾਂ ਮੰਜ਼ਲਾਂ ਬਣੀਆਂ ਹਨ, ਇੱਥੇ ਪਹਿਲਾਂ ਪਾਠ ਕਰਵਾਇਆ, ਜੋ ਪਿੱਛੇ ਪਹਿਲੇ ਭਾਗ ਵਿੱਚ ਦੱਸਿਆ ਗਿਆ ਹੈ। ਇਹ ਇੱਕ ਬਹੁਤ ਵੱਡਾ ਕਾਰਜ ਸੀ ਜੋ ਬਾਬਾ ਜੀ ਨੇ ਕੀਤਾ। ਹੁਣ ਵੀ ਬਾਬਾ ਜੀ ਸੰਗਤਾਂ ਨੂੰ ਤਾਰਦੇ ਹੋਏ ਝੋਰੜੀ ਪਹੁੰਚ ਕੇ ਪਿਛਲੇ ਸਾਲਾਂ ਤਰ੍ਹਾਂ ਇਹ ਸੰਪਟ ਅਖੰਡ ਪਾਠ ਕਰਵਾਇਆ ਅਤੇ ਪਾਸੇ ਦੇ ਪਿੰਡਾਂ ਨੂੰ ਟਾਈਮ ਦਿੰਦੇ ਰਹੇ। ਇਹਨਾਂ ਦਿਨਾਂ ਵਿੱਚ ਵਿਹੰਗਮਾਂ ਤੇ ਵੀ ਬੜਾ ਕੱਸ ਰਿਹਾ। ਸੁਬਾਹ ਸ਼ਾਮ ਕੀਰਤਨ ਵਿੱਚ ਹਾਜ਼ਰੀ ਲੈਣੀ, ਦਿਨੇ ਸੇਵਾ ਦਾ ਕੱਸ ਕੇ ਕੰਮ ਲੈਣਾ, ਨਿਤਨੇਮ ਵੀ ਵੱਧ ਕਰਵਾਉਣਾ। ਸਾਖੀ ਹਲਟ ਗੇੜਨ ਦੀ। ਠਾਠ ਦੇ ਖੱਬੇ ਪਾਸੇ ਉੱਤਰ ਪਹਾੜ ਵਾਲੇ ਪਾਸੇ ਹਲਟ ਲੱਗਿਆ ਸੀ, ਜਿੱਥੋਂ ਜ਼ਿਮੀਂਦਾਰ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਸਨ। ਇਸ 'ਤੇ ਬੋਤਾ ਜਾਂ ਬੈਲ ਜੋੜ ਕੇ ਪਾਣੀ ਕੱਢਿਆ ਜਾਂਦਾ ਸੀ, ਜਿਸ ਪਾਣੀ ਨਾਲ ਤਲਾਈ ਵੀ ਭਰੀ ਜਾਂਦੀ ਸੀ ਅਤੇ ਲੰਗਰ ਵਿੱਚ ਵੀ ਵਰਤੋਂ ਕੀਤੀ ਜਾਂਦੀ ਸੀ। ਬਾਬਾ ਜੀ ਦੇ ਵਰਤਣ ਵਾਸਤੇ ਵੀ ਇੱਥੋਂ ਹੀ ਪਾਣੀ ਲਿਆ ਜਾਂਦਾ ਸੀ। ਕਈ ਵਾਰੀ ਬਾਬਾ ਜੀ ਟਹਿਲਦੇ ਟਹਿਲਦੇ ਇਸ ਹਲਟ 'ਤੇ ਪਹੁੰਚ ਜਾਂਦੇ। ਹਲਟ ਵਾਲੇ ਨੂੰ ਕਹਿਣਾ, ਲੈ ਭਾਈ, ਹੁਣ ਅਸੀਂ ਆਪਦੇ ਬੈਲ ਜੋੜਦੇ ਹਾਂ। ਇਤਨਾ ਬਚਨ ਕਰਕੇ ਭਾਈ ਇੰਦਰ ਸਿੰਘ ਗੱਡੇ ਨੂੰ ਅਤੇ ਇੰਦਰ ਸਿੰਘ ਜੋੜੀ ਵਾਲੇ ਨੂੰ ਹੁਕਮ ਕਰਨਾ, ਚਲੋ ਦੋਨੇ ਹੀ ਬੜੇ ਤਕੜੇ ਅਤੇ ਮੋਟੇ ਨਰੋਏ ਹੋ। ਇਹਨਾਂ ਨੇ ਬੜੀ ਤੇਜ਼ੀ ਨਾਲ ਹਲਟ ਗੇੜੀ ਜਾਣਾ ਅਤੇ ਪਾਣੀ ਕੱਢੀ ਜਾਣਾ। ਇਸ ਤਰ੍ਹਾਂ ਜਿਨ੍ਹਾਂ ਨੇ ਇਹ ਕੌਤਕ ਦੇਖਣਾ, ਹੈਰਾਨ ਹੋ ਜਾਣਾ। ਬਾਬਾ ਜੀ ਨੇ ਖੁਸ਼ ਹੋ ਕੇ ਬਚਨ ਕਰਨੇ, ਅਸੀਂ ਇਹਨਾਂ ਨੂੰ ਵਿਹਲੇ ਨਹੀਂ ਛੱਡਦੇ, ਪੂਰਾ ਤਾੜ ਕੇ ਕੰਮ ਲੈਂਦੇ ਹਾਂ। ਜਿਸ ਵੇਲੇ ਬਾਬਾ ਜੀ ਪਹਿਲਾਂ ਸੱਤ ਸਾਲ ਝੋਰੜੀ ਠਹਿਰੇ ਸਨ, ਉਸ ਵੇਲੇ ਵੀ ਕੌਤਕ ਕਰਦੇ ਰਹਿੰਦੇ ਸਨ। ਉਸ ਸਮੇਂ ਬੋਰ ਨਹੀਂ ਹੋਏ ਸਨ। ਉਸ ਸਮੇਂ ਵੀ ਬਾਬਾ ਜੀ ਵਿਹੰਗਮਾਂ ਤੋਂ ਹਲਟ ਗੇੜਨ ਦਾ ਕੰਮ ਲੈਂਦੇ ਸਨ। ਬਾਬਾ ਜੀ ਨੇ ਦੋ ਦੋ ਜਾਣੇ ਕਰਕੇ ਹਲਟ ਨੂੰ ਜੋੜਨੇ। ਭਾਈ ਇੰਦਰ ਸਿੰਘ ਗੱਡਾ, ਭਾਈ ਇੰਦਰ ਸਿੰਘ ਜੋੜੀ ਵਾਲਾ, ਇਹਨਾਂ ਦੋਨਾਂ ਨੂੰ ਹਲਟ ਗੇੜਨ ਲਾਉਣਾ। ਫਿਰ ਭਾਈ ਜੀਤਾ ਸਿੰਘ ਅਤੇ ਬਾਬਾ ਕੁੰਦਨ ਸਿੰਘ ਜੀ, ਇਹਨਾਂ ਦੋਨਾਂ ਨੂੰ ਲਾ ਦੇਣਾ। ਫਿਰ ਬਾਬਾ ਨਰਾਇਣ ਸਿੰਘ ਜੀ ਅਤੇ ਭਾਈ ਰਾਮ ਸਿੰਘ ਜੀ ਮਨੂਕਿਆਂ ਵਾਲੇ, ਇਹਨਾਂ ਨੂੰ ਹਲਟ ਗੇੜਨ ਲਾ ਦੇਣਾ। ਇਹਨਾਂ ਨੇ ਬੜੀ ਤੇਜ਼ੀ ਅਤੇ ਜੋਸ਼ ਨਾਲ ਹਲਟ ਗੇੜ ਕੇ ਤਲਾਈ ਵਿੱਚ ਵੀ ਪਾਣੀ ਪਾਉਣਾ ਅਤੇ ਲੰਗਰ ਵਿੱਚ ਵੀ। ਹੋਰ ਬਾਬਾ ਜੀ ਦੇ ਵਰਤਨ ਵਾਸਤੇ ਜਲ ਪਹੁੰਚਾਉਣਾ। ਇਸ ਤਰ੍ਹਾਂ ਬਾਬਾ ਜੀ ਵਿਹੰਗਮਾਂ ਤੋਂ ਬੜਾ ਕੱਸ ਕੇ ਕੰਮ ਲੈਂਦੇ ਸਨ। ਲੋਕ ਵੇਖ ਵੇਖ ਕੇ ਹੈਰਾਨ ਰਹਿੰਦੇ ਸਨ। ਇਸ ਤਰ੍ਹਾਂ ਦੀ ਉਸ ਸਮੇਂ ਠਾਠ ਵਿੱਚ ਕਠਨ ਸੇਵਾ ਹੁੰਦੀ ਸੀ। ਜਿਸ ਵੇਲੇ ਸੰਪਟਾਂ ਦੇ ਭੋਗ ਪੈਂਦੇ ਸਨ ਤਾਂ ਦੂਰੋਂ ਨੇੜਿਓਂ ਸੰਗਤਾਂ ਦਾ ਬਹੁਤ ਇਕੱਠ ਹੁੰਦਾ ਸੀ, ਕਿਉਂਕਿ ਇਹ ਝੋਰੜਾਂ ਵਿੱਚ ਸਾਲਾਨਾ ਸਮਾਗਮ ਹੁੰਦਾ ਸੀ, ਜਿਸ ਕਰਕੇ ਸੰਗਤਾਂ ਦਾ ਬਹੁਤ ਇਕੱਠ ਹੋ ਜਾਂਦਾ ਸੀ। ਸੱਚਖੰਡ ਦੇ ਸਾਹਮਣੇ ਬਗਲ ਵਾਲੀ ਕੰਧ ਬਾਬਾ ਜੀ ਦੇ ਹੁਕਮ ਅਨੁਸਾਰ ਸੰਗਤ ਨੇ ਧੱਕਾ ਮਾਰ ਕੇ ਢਾਹ ਦੇਣੀ, ਜਿਸ ਕਰਕੇ ਸੱਚਖੰਡ ਦੇ ਸਾਹਮਣੇ ਖੁੱਲ੍ਹੀ ਜਗ੍ਹਾ 'ਤੇ ਸੰਗਤਾਂ ਬੈਠ ਜਾਂਦੀਆਂ ਸਨ।
ਭੋਗ ਪਏ ਤੋਂ ਅਗਲੇ ਦਿਨ ਨਗਰ ਕੀਰਤਨ ਦੀ ਸਮਾਪਤੀ ਤੋਂ ਬਾਅਦ ਇਹ ਕੰਧ ਫਿਰ ਕੱਢੀ ਜਾਂਦੀ ਸੀ। ਇੱਕ ਸੱਚਖੰਡ ਦੇ ਸਾਹਮਣੇ ਅਤੇ ਦੂਸਰਾ ਤਲਾਈ ਵਾਲੇ ਪਾਸੇ ਇਹ ਦੋ ਦਰਵਾਜ਼ੇ ਰੱਖੇ ਜਾਂਦੇ ਸਨ। ਇਸ ਵਾਰ ਬਾਬਾ ਜੀ ਨੇ ਇੱਥੇ ਬੜੀ ਧੂਮ-ਧਾਮ ਨਾਲ ਮਰਿਆਦਾ ਅਨੁਸਾਰ ਸੰਪਟ ਪਾਠਾਂ ਦੇ ਭੋਗ ਪਾਏ ਅਤੇ ਬਹੁਤ ਹੀ ਭਾਰੀ ਇਕੱਠ ਵਿੱਚ ਨਗਰ ਕੀਰਤਨ ਕੱਢ ਕੇ ਸਮਾਪਤੀ ਕੀਤੀ। ਪਿਛਲੇ ਸਾਲਾਂ ਦੀ ਤਰ੍ਹਾਂ ਇੱਥੋਂ ਹੀ ਦਮਦਮੇ ਸਾਹਿਬ, ਸਾਬੋ ਕੀ ਤਲਵੰਡੀ ਵਿਸਾਖੀ ਤੇ ਜਾ ਕੇ ਵਾਪਸ ਝੋਰੜੀ ਹੀ ਆ ਗਏ। ਝੋਰੜੀ ਬਾਬਾ ਜੀ ਨੇ ਕੁਝ ਦਿਨ ਠਹਿਰ ਕੇ ਗੁਰਦੁਆਰਾ ਦਮਦਮੇ ਸਾਹਿਬ ਪਰਲੀ ਠਾਠ ਦੀ ਸੇਵਾ ਬੜੀ ਤੇਜ਼ੀ ਨਾਲ ਕਰਵਾਈ। ਇੱਥੇ ਭੋਰਾ ਸਾਹਿਬ ਬਣਾ ਕੇ ਉੱਪਰ ਸੱਚਖੰਡ ਬਣਾ ਕੇ ਪਿੱਛੇ ਦੋਨੇ ਪਾਸੇ ਬਰਾਂਡੇ ਬਣਾ ਕੇ ਸੱਚਖੰਡ ਦੇ ਅੱਗੇ ਵੀ ਖੁੱਲ੍ਹਾ ਬਰਾਂਡਾ ਬਣਾਇਆ। ਦਮਦਮਾ ਸਾਹਿਬ ਦੀ ਸੇਵਾ ਕਰਵਾ ਕੇ ਸਤਾਰਾਂ ਅਪ੍ਰੈਲ ਉੱਨੀ ਸੌ ਅਠਾਹਠ ਨੂੰ ਪਿਆਰੇ ਬਾਬਾ ਜੀ ਪਿੰਡ ਝੋਰੜਾ ਤੋਂ ਨਾਨਕਸਰ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।